ਚੱਲ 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 ਅੱਗੇ ਕੱਟ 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 ਕੇ।
ਐਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਭਰਾਵੋ ਜਾਗੋ, ਸਾਥ ਦਿਓ। ਜੋ ਸਰਕਾਰ ਦੀ ਲੋਕ ਮਾਰੂ ਨੀਤੀ ਹੈ, ਉਹ ਲੋਕ ਮਾਰੂ ਨੀਤੀਆਂ ਦਾ ਆਪਾਂ ਮੂੰਹ ਤੋੜ ਜਵਾਬ ਦਈਏ ਤੁਹਾਡੇ ਇਕੱਠਾਂ ਦੇ ਜ਼ੋਰ ਤੇ। ਐਸ ਕਰਕੇ ਭਰਾਵੋ ਬੇਨਤੀ ਹੈ, ਅੱਜ ਪਿੰਡ ਪਿੰਡ
ਹੌਲੀ ਹੌਲੀ ਜਾਣ ਦੇ ਬਸ, ਹੌਲੀ ਹੌਲੀ ਜਾਣ ਦੇ। ਓਕੇ। ਸਾਰੇ ਦੋਸਤਾਂ ਮਿੱਤਰਾਂ ਨੂੰ ਦੱਸ ਦਈਏ ਵੀ ਇਹ ਜਿਹੜਾ ਅੱਜ ਵੱਡਾ ਕਾਫਲਾ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਘੱਗਰ ਵਿੱਚ ਲੱਗ ਰਹੇ ਰੁੱਖਾਂ ਦੇ ਵਿਰੋਧ ਕਰਕੇ ਕੱਢਿਆ ਜਾ ਰਿਹਾ ਹੈ, ਕਿਉਂਕਿ ਇਹ ਜ਼ਮੀਨ ਜਿਹੜੀ ਸੀ ਕਿੱਲਾ ਕਿੱਲਾ ਦੋਵਾਂ ਪਾਸੇ ਡਰੇਨ ਵਿਭਾਗ ਨੂੰ ਇਸ ਕਰਕੇ ਦਿੱਤੀ ਸੀ ਕਿ ਸਾਡੀਆਂ ਜ਼ਮੀਨਾਂ, ਸਾਡੇ ਪੰਦਰਾਂ ਵੀਹ ਪਿੰਡ ਬਚ ਸਕਣ, ਪੰਦਰਾਂ ਵੀਹ ਪਿੰਡ ਬਚ ਸਕਣ।
ਪਰ ਸਰਕਾਰ ਨੇ ਇਹ ਜ਼ਮੀਨ ਜਿਹੜੀ ਹੈ ਅੱਗੇ ਜੰਗਲਾਤ ਵਿਭਾਗ ਨੂੰ ਦੇ ਕੇ ਸਾਰੇ ਹੀ ਪਿੰਡਾਂ ਨੂੰ ਮਾਰਨ ਦਾ, ਡੋਬਣ ਦਾ ਕੰਮ ਕੀਤਾ ਹੈ। ਸੋ ਇਸ ਦਾ ਪੁਰਜ਼ੋਰ ਵਿਰੋਧ ਕਰਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਅਤੇ ਸਾਰੇ ਹੀ ਪਿੰਡਾਂ ਨੂੰ ਜਾਗਰੂਕ ਕਰ ਰਹੇ ਹਾਂ। ਜੇ ਰੁੱਖ ਲੱਗ ਗਏ, ਬੰਨ ਬੰਨ ਟੁੱਟੇ ਕਰੇਗਾ, ਜ਼ਮੀਨਾਂ ਮੁੜ ਤੋਂ ਇੱਕ ਫਸਲੀ ਹੋ ਜਾਣਗੀਆਂ।
ਉਹ ਫੈਸਲੇ ਕਰੇਗਾ, ਪਾਣੀ ਦਾ ਨਿਕਾਸ ਰੁਕ ਜਾਏਗਾ
ਇਹ ਸਾਡੇ ਸਾਰੇ ਪਿੰਡਾਂ ਦੇ ਮੌਤ ਦੇ ਵਾਰੰਟ ਨੇ।
ਉਛਲ ਕੇ ਟੁੱਟ ਜਾਏਗਾ, ਜਿਸ ਦੇ ਨਾਲ
ਸਾਡੇ ਇਹਨਾਂ ਸਾਰੇ ਹੀ ਪਿੰਡਾਂ ਨੇ ਬੜਾ ਸੰਤਾਪ ਭੋਗਿਆ। ਪਹਿਲਾਂ ਦੋ ਹਜ਼ਾਰ ਅੱਠ ਤੋਂ ਲੈ ਕੇ ਜਦੋਂ ਦਾ ਇਹ ਬੰਨ ਲੱਗਾ ਹੈ, ਉਦੋਂ ਦੇ ਸਭ ਦੇ ਚਾਰ ਦਾਣੇ ਹੋਣ ਲੱਗੇ ਸਨ, ਜੋ ਕਿ ਇਹਨਾਂ ਸਰਕਾਰਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਸੋ ਅਸੀਂ ਇੱਕ ਵੀ ਰੁੱਖ ਘੱਗਰ ਦੇ ਵਿੱਚ ਨਹੀਂ ਲੱਗਣ ਦੇਣ ਦਿਆਂਗੇ। ਅਸੀਂ ਕੋਈ ਵਾਤਾਵਰਨ ਦੋਖੀ ਨਹੀਂ ਆ। ਅਸੀਂ ਜਗ੍ਹਾ ਦਿੰਦੇ ਆ, ਉਹ ਬਾਹਰ ਜਿੱਥੇ ਰੁੱਖ ਲਾਣੇ ਨੇ ਅਸੀਂ ਨਾਲ ਲੱਗਾਂਗੇ, ਪਾਣੀ ਵੀ ਪਾਵਾਂਗੇ। ਸਾਡੇ ਪਿੰਡ ਨੇ ਆਪ ਖੁਦ ਚਾਰ ਕਿੱਲੇ ਜੰਗਲ ਲਾਇਆ ਹੋਇਆ ਹੈ, ਪਰ ਜੇ ਰੁੱਖ ਘੱਗਰ ਵਿੱਚ ਲੱਗਦੇ ਨੇ ਤੇ ਇਹਦੇ ਨਾਲ ਸਾਡੇ ਸਾਰੇ ਹੀ ਪਿੰਡ ਬਰਬਾਦ ਹੋ ਜਾਣਗੇ। ਸਿਆਣੇ ਕਹਿੰਦੇ ਨੇ, ਜੇ ਖਾਲ ਦੇ ਵਿੱਚ ਇੱਕ ਘਾਹ ਦੀ ਤੇੜ ਵੀ ਹੋ ਜੇ, ਸਵਾ ਮਣ ਸਵਾ ਮਣ ਪਾਣੀ ਡੱਕਦੀ ਆ ਉਹ। ਤੇ ਇਹ ਜੇ ਰੁੱਖ ਵੱਡੇ ਵੱਡੇ ਹੋ ਗਏ, ਵਿੱਚ ਕੁਦਰਤੀ ਜੜੀਆਂ ਬੂਟੀਆਂ ਫਸਣਗੀਆਂ ਤੇ ਪਾਣੀ ਦਾ ਵਹਾਅ ਰੁਕ ਜਾਏਗਾ, ਬੰਨ ਟੁੱਟਿਆ ਕਰੇਗਾ, ਪੰਦਰਾਂ ਵੀਹ ਪਿੰਡ ਡੁੱਬਣਗੇ, ਫਸਲਾਂ ਦਾ ਭਾਰੀ ਤੌਰ ਤੇ ਨੁਕਸਾਨ ਹੋਏਗਾ। ਖਾਸ ਕਰਕੇ ਦੱਸ ਦਈਏ, ਇਹ ਜੋ ਘੱਗਰ ਹੈ, ਇਹ ਅਫਸਰਸ਼ਾਹੀ ਦਾ ਕਮਾਊ ਪੁੱਤ ਹੈ। ਜਦੋਂ ਇਹ ਬੰਨ ਟੁੱਟਦਾ ਹੈ, ਉਦੋਂ ਸਾਰੇ ਹੀ ਅਫਸਰਾਂ ਨੂੰ ਮੌਜਾਂ ਲੱਗਦੀਆਂ ਨੇ ਵੀ ਇਹ ਜ਼ਮੀਨ ਦੀ ਗਿਰਦਾਵਰੀ ਹੋਏਗੀ, ਜੋ ਉੱਪਰੋਂ ਦਸ ਹਜ਼ਾਰ ਰੁਪਇਆ ਵੀ ਕਿੱਲੇ ਦਾ ਆਉਂਦਾ ਹੈ ਤੇ ਸਾਡੇ ਕਿਸਾਨਾਂ ਤੱਕ ਪਰ ਏਕੜ ਦਾ ਮਸਾਂ ਹੀ ਦੋ ਹਜ਼ਾਰ ਰੁਪਇਆ ਪਹੁੰਚਦਾ ਹੈ। ਸੋ ਇਸ ਕਰਕੇ ਸਾਡੀ ਜਥੇਬੰਦੀ ਇਹਦਾ ਵਿਰੋਧ ਕਰਦੀ ਹੈ। ਕੋਈ ਅਸੀਂ ਵਾਤਾਵਰਨ ਦੋਖੀ ਨਹੀਂ ਆ, ਸਾਡੀ ਇਹ ਮਜਬੂਰੀ ਏ। ਸਾਡੇ ਬੱਚੇ ਭੁੱਖੇ ਮਰਨਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਦਾਣੇ ਨਹੀਂ ਬਚਣਗੇ। ਚੱਲ।
ਖੁਦ ਸਾਡੇ ਕਿਸਾਨ ਭਰਾਵਾਂ ਨੇ ਦੋਵਾਂ ਪਾਸੇ ਆਪਣਾ ਇੱਕ ਇੱਕ ਕਿੱਲਾ ਜ਼ਮੀਨ ਦਾ ਦੇ ਕੇ ਸਰਕਾਰ ਨੂੰ ਮੰਗ ਕਰਕੇ ਬੰਨ ਲਵਾਇਆ ਸੀ। ਜੇ ਸਰਕਾਰ ਨੇ ਵਿੱਚ ਰੁੱਖ ਹੀ ਲਾਣੇ ਸਨ, ਸਾਨੂੰ ਏਡੀਆਂ ਮਹਿੰਗੀਆਂ ਜ਼ਮੀਨਾਂ ਦੇਣ ਦੀ ਕੀ ਲੋੜ ਸੀ? ਜਿਵੇਂ ਦਾ ਪਹਿਲਾਂ ਹੈ ਸੀ ਉਵੇਂ ਦੇ ਰਹੀ ਜਾਂਦਾ। ਹੁਣ ਜੇ ਵਿੱਚ ਰੁੱਖ ਲੱਗਣਗੇ, ਜ਼ਮੀਨਾਂ ਫਿਰ ਇੱਕ ਫਸਲੀ ਹੋ ਜਾਣਗੀਆਂ। ਇਸ ਇਹ ਸਾਰਾ ਹੀ ਘੱਗਰ ਦਾ ਇਲਾਕਾ ਹੈ ਜਿਹਦੇ ਵਿੱਚ ਇੱਕ ਫਸਲੀ ਜ਼ਮੀਨ ਹੁੰਦੀ ਸੀ ਪਹਿਲਾਂ। ਜਦੋਂ ਦਾ ਬੰਨ ਲੱਗਾ ਉਦੋਂ ਦੀ ਜ਼ਮੀਨ ਦੋ ਫਸਲੀ ਹੋਈ ਏ ਤੇ ਉਦੋਂ ਦੇ ਇਲਾਕਾ ਖੁਸ਼ਹਾਲ ਹੋ ਗਿਆ। ਪਰ ਜੇ ਹੁਣ ਫਿਰ ਸਰਕਾਰ ਨੇ ਘੱਗਰ ਵਿੱਚ ਰੁੱਖ ਲਗਾ ਦਿੱਤੇ, ਫਿਰ ਇਹ ਭਾਰੀ ਨੁਕਸਾਨ ਹੋਏਗਾ ਇਹਨਾਂ ਸਾਰੇ ਪਿੰਡਾਂ ਦਾ। ਸੋ ਆਪਾਂ ਜਾਣੂ ਹੀ ਆ ਬਿਲਕੁਲ ਵੀ ਜੇ ਪਾਣੀ ਦੇ ਵਹਾਅ ਕੇ ਰੁੱਖ ਲੱਗਣਗੇ ਤੇ ਪਿੰਡਾਂ ਦੀ ਬਰਬਾਦੀ ਹੋਏਗੀ, ਬੰਨ ਟੁੱਟੇਗਾ। ਆ ਜਿਹੜਾ ਇਲਾਕਾ ਤੁਹਾਨੂੰ ਦਿਖਾ ਰਹੇ ਆ ਸਾਰਾ ਘੱਗਰ ਦੀ ਮਾਰ ਹੇਠ ਆਉਂਦਾ ਹੈ। ਇਹ ਸਾਰਾ ਹੀ ਬਰਬਾਦ ਹੋ ਜਾਏਗਾ, ਸਾਰੇ ਪਿੰਡ ਪਾਣੀ ਵਿੱਚ ਘਿਰ ਜਾਂਦੇ ਨੇ ਜਦੋਂ ਪਾਣੀ ਆਉਂਦਾ। ਸੋ ਸਾਡੀ ਜਥੇਬੰਦੀ ਇਸ ਚੀਜ਼ ਦਾ ਬਿਲਕੁਲ ਵਿਰੋਧ ਕਰਦੀ ਹੈ। ਨਾ ਅਸੀਂ ਰੁੱਖ ਅੱਜ ਲੱਗਣ ਦਈਏ ਤੇ ਨਾ ਹੀ ਲੱਗਣ ਦਈਏ ਕੱਲ। ਜੇ ਅਸੀਂ ਭੁੱਖੇ ਹੀ ਮਰ ਗਏ ਤੇ ਫਿਰ ਫਾਇਦਾ ਕੀ? ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬੱਚੇ ਸਾਨੂੰ ਸਵਾਲ ਕਰਨਗੇ ਵੀ ਜਦੋਂ ਇਹ ਰੁੱਖ ਲੱਗੇ ਸੀ ਉਦੋਂ ਤੁਸੀਂ ਘਰ 'ਚ ਸੁੱਤੇ ਪਏ ਕੀ ਕਰਦੇ ਸੀ? ਅਸੀਂ ਉਹਨਾਂ ਦਾ ਮਿਹਣਾ ਨਹੀਂ ਲੈਣਾ, ਤਾਂ ਹੀ ਅਸੀਂ ਆਪ ਤੁਰੇ ਆ, ਰੁੱਖ ਨਹੀਂ ਲੱਗਣ ਦਿੰਦੇ। ਆਹ ਸਾਰੀ ਸੜਕ ਵਿਹਲੀ ਪਈ ਹੈ, ਵੇਖੋ ਇੱਥੇ ਵਿਖਾ ਦਿਓ ਜੇ ਕੋਈ ਰੁੱਖ ਹੋਵੇ ਤੇ। ਇੱਧਰ ਵੀ ਵਿਹਲੀ ਪਈ ਹੈ, ਉੱਧਰ ਵੀ ਵਿਹਲੀ ਪਈ ਹੈ। ਆਓ ਅਸੀਂ ਨਾਲ ਲੱਗਨੇ ਆ, ਇੱਥੇ ਰੁੱਖ ਲਗਾਉਂਦੇ ਆ ਸਾਰੇ। ਅਸੀਂ ਕੋਈ ਕਿਸਾਨ ਵਾਤਾਵਰਨ ਦੋਖੀ ਨਹੀਂ। ਵੇਖੋ ਸਾਡੀਆਂ ਮੋਟਰਾਂ ਆ ਕੇ ਹਰੇਕ ਮੋਟਰ ਤੇ ਚਾਰ ਚਾਰ ਪੰਜ ਪੰਜ ਰੁੱਖ ਲੱਗੇ ਨੇ, ਪਰ ਆਹ ਸੜਕਾਂ ਸਾਰੀਆਂ ਵਿਹਲੀਆਂ ਪਈਆਂ ਨੇ, ਇੱਥੇ ਆ ਕੇ ਲਾਣ ਕੋਈ ਰੋਕਦਾ ਨਹੀਂਗਾ। ਅਸੀਂ ਨਾਲ ਲੱਗ ਕੇ ਲਵਾਵਾਂਗੇ, ਪਰ ਅਸੀਂ ਘੱਗਰ 'ਚ ਇੱਕ ਬੂਟਾ ਵੀ ਨਹੀਂ ਲੱਗਣ ਦੇਣਾ। ਇਹ ਵਹਿਮ ਕੱਢਦੇ ਪ੍ਰਸ਼ਾਸਨ। ਸਾਡੀ ਜਥੇਬੰਦੀ ਪੁਰਜੋਰ ਵਿਰੋਧ ਕਰਦੀ ਹੈ। ਆ ਵੇਖੋ ਕਿਸਾਨ ਦੀ ਮੋਟਰ ਜਿਹਦੇ ਚਾਰ ਚੁਫੇਰੇ ਪੰਜ ਛੇ ਰੁੱਖ ਲੱਗੇ ਨੇ, ਇਹ ਕੋਈ ਵਾਤਾਵਰਨ ਦੋਖੀ ਥੋੜੀ ਨੇ। ਆਹ ਸਰ ਸਰਕਾਰੀ ਸੜਕ ਆ ਖਾਲੀ ਪਈ ਸਾਰੀ।
ਰੁੱਖ ਲਾਉਣ ਦੀ ਥਾਂ ਗਲਤ
ਅਸੀਂ ਅੱਜ ਸਾਰੇ ਹੀ ਪਿੰਡਾਂ ਨੂੰ ਜਾਗਰੂਕ ਕਰਦੇ ਹਾਂ ਵੀ ਆਓ ਸਾਰੇ ਰਲ ਮਿਲ ਕੇ ਆਪਾਂ ਆਪਣਾ ਇਲਾਕਾ ਬਚਾਈਏ, ਤਾਂ ਜੋ ਆਪਣੇ ਦਾਣੇ ਬਚੇ ਰਹਿਣ। ਇਸੇ ਸਿਰ ਤੇ ਸਾਰਾ ਆਪਣਾ ਇਲਾਕਾ ਰੋਟੀ ਖਾ ਰਿਹਾ ਹੈ। ਜੇ ਕੱਲ ਨੂੰ ਰੁੱਖ ਲੱਗਦੇ ਨੇ, ਉਹ ਚਾਰ ਪੰਜ ਸਾਲਾਂ 'ਚ ਵੱਡੇ ਦਰਖਤ ਬਣ ਜਾਣਗੇ, ਪਾਣੀ ਦੇ ਰਾਹ ਦੇ ਵਿੱਚ ਅੜਿੱਕਾ ਹੋ ਜਾਏਗਾ। ਪਰ ਅਸੀਂ ਇਸ ਦਾ ਬਿਲਕੁਲ ਵਿਰੋਧ ਕਰਦੇ ਹਾਂ। ਬੱਚਾ ਬੱਚਾ ਸਾਡਾ ਆਏਗਾ ਇਸ ਰੁੱਖਾਂ ਨੂੰ ਰੋਕਣ ਲਈ। ਭਾਵੇਂ ਸਾਡੀਆਂ ਜ਼ਮੀਨਾਂ ਘੱਗਰ ਤੋਂ ਦੂਰ ਨੇ, ਪਰ ਜਿਹੜੇ ਮੇਰੇ ਵੀਰ ਕਿਸਾਨ ਅੱਜ ਵੀ ਬੈਠੇ ਨੇ ਵੀ ਇਹ ਜਿਹੜੇ ਬੀਜਦੇ ਨੇ ਇਹ ਉਹਨਾਂ ਦੀ ਜ਼ਿੰਮੇਵਾਰੀ ਏ। ਇਹੋ ਜਿਹੀ ਸੋਚ ਨਾ ਰੱਖੋ। ਉਹਨਾਂ ਕਿਸਾਨਾਂ ਨੇ ਆਪਣੇ ਵਾਸਤੇ ਜ਼ਮੀਨਾਂ ਦਿੱਤੀਆਂ ਸੀ ਵੀ ਅਸੀਂ ਕੁਰਬਾਨੀ ਦਿੰਦੇ ਹਾਂ ਤੁਹਾਡੇ ਵਾਸਤੇ, ਵੀ ਤਾਂ ਜੋ ਸਾਰਾ ਇਲਾਕਾ ਹੀ ਬਚ ਸਕੇ। ਇਹ ਕੋਈ ਇਕੱਲੀ ਉਹਨਾਂ ਦੀ ਲੜਾਈ ਨਹੀਂ ਜਿਨ੍ਹਾਂ ਦੀ ਜ਼ਮੀਨ ਘੱਗਰ ਦੇ ਵਿੱਚ ਆਈ ਏ, ਸਾਰੇ ਹੀ ਇਲਾਕੇ ਦੀ ਲੜਾਈ ਏ। ਸੋ ਆਪਾਂ ਰਲ ਮਿਲ ਕੇ ਇਹਦਾ ਹਿੱਸਾ ਬਣੀਏ। ਸਾਰੇ ਪਿੰਡਾਂ ਨੂੰ ਅੱਜ ਜਾਗਰੂਕ ਕਰਦੇ ਹਾਂ। ਘੱਟੋ ਘੱਟ ਵੀਹ ਪਿੰਡ ਆਉਂਦੇ ਨੇ ਘੱਗਰ ਦੀ ਮਾਰ ਹੇਠ। ਪਿੱਛੇ ਰਹਿਣ ਦੇ, ਅੱਗੇ ਨਾ ਕੱਢ, ਅੱਗੇ ਜਾ ਕੇ ਨਾ ਉਸ ਸਾਈਡ ਤੇ ਲਾ ਅੱਗੇ ਕੱਢ ਲੈ ਕਰੀ। ਜਿਨ੍ਹਾਂ ਦੇ ਦਿਲ 'ਚ ਜਜ਼ਬਾ ਹੈ ਉਹ ਆਪਣੇ ਆਪ ਬੋਲ ਪੈਂਦੇ ਨੇ। ਇੱਥੇ ਰੋਕ ਲੈ। ਸੋ ਦੱਸ ਦਈਏ ਆਪਾਂ ਵੀ ਜਿੱਥੇ ਜਿੱਥੇ ਵੀ ਸਾਡੇ ਕਿਸਾਨਾਂ ਦੀਆਂ ਮੋਟਰਾਂ ਨੇ, ਜੇ ਇਹ ਸੋਚੀਏ ਵੀ ਕਿਸਾਨ ਕੋਈ ਵਾਤਾਵਰਨ ਦੋਖੀ ਨਾ, ਵੇਖੋ ਹਰੇਕ ਮੋਟਰ ਤੇ ਦੋ ਦੋ ਚਾਰ ਚਾਰ ਰੁੱਖ ਨੇ। ਅਸੀਂ ਕੋਈ ਵਾਤਾਵਰਨ ਦੋਖੀ ਨਹੀਂ, ਸਾਨੂੰ ਦੁੱਖ ਸਿਰਫ ਇਸ ਗੱਲ ਦਾ ਹੈ ਵੀ ਇਹ ਰੁੱਖ ਘੱਗਰ ਦੇ ਵਿੱਚ ਨਹੀਂ ਲੱਗਣੇ ਚਾਹੀਦੇ, ਵੀ ਜੋ ਕਿ ਅੜਿੱਕਾ ਨਾ ਬਣਨ। ਵੱਡੇ ਕਾਫਲੇ ਦੇ ਰੂਪ ਦੇ ਵਿੱਚ ਅੱਜ ਬੀਕੇਯੂ ਆਜ਼ਾਦ ਇਸ ਦਾ ਵਿਰੋਧ ਕਰਦੀ ਹੈ।
ਕਿਵੇਂ ਪ੍ਰਧਾਨ ਜੀ, ਕੀ ਵਿਚਾਰ ਨੇ? ਹੂੰ ਰੁੱਖਾਂ ਬਾਰੇ ਦਿਓ ਵਿਚਾਰ।
ਚਾਰ ਪਾਣੀ ਪੀ ਲਈ ਸਾਡੀ ਵਾਲੀ।
ਚੱਲ ਤੋਰਾ ਚੱਲ।
ਕੀ ਹਾਲ ਆ ਭਾਈ?
ਅੱਧਾ ਹਥਿਆਰ ਤੇ ਰਹਿ ਗਿਆ ਆਪਣਾ।
ਚੱਲ ਆ ਜਾਂਦੇ ਨੇ ਬਿਜਲੀ ਵਾਲੇ, ਕਿਸੇ ਨੂੰ ਵਿਚਾਰ ਦੇ ਕੇ ਆਣਗੇ।
ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਦੱਸ ਦਈਏ ਵੀ ਆਹ ਜਿਹੜਾ ਇਲਾਕਾ ਸਾਰਾ ਹੀ ਘੱਗਰ ਦਾ ਇਲਾਕਾ ਹੈ। ਇਸ ਇਲਾਕੇ ਨੇ ਬਹੁਤ ਹੀ ਸੰਤਾਪ ਭੋਗਿਆ ਪਹਿਲਾਂ, ਫੇਰ ਕਿਸਾਨਾਂ ਨੇ ਸਰਕਾਰ ਅੱਗੇ ਮੰਗ ਕਰਕੇ ਆਪ ਖੁਦ ਆਪਣੀ ਕਿੱਲਾ ਕਿੱਲਾ ਦੋਵਾਂ ਪਾਸੇ ਜ਼ਮੀਨ ਦੇ ਕੇ ਚੌੜਾ ਬੰਨ ਲਵਾਇਆ ਸੀ ਤਾਂ ਜੋ ਬਾਕੀ ਇਲਾਕਾ ਬਚ ਸਕੇ। ਪਰ ਅੱਜ ਫੇਰ ਸਰਕਾਰ ਇਹ ਜਿਹੜੀ ਜ਼ਮੀਨ ਹੈ ਅਸੀਂ ਡਰੇਨ ਵਿਭਾਗ ਨੂੰ ਦਿੱਤੀ ਸੀ, ਸਰਕਾਰ ਨੇ ਜ਼ਮੀਨ ਅੱਗੇ ਵਣ ਵਿਭਾਗ ਨੂੰ ਟ੍ਰਾਂਸਫਰ ਕੀਤੀ। ਵਣ ਵਿਭਾਗ ਦੇ ਵਿੱਚ ਰੁੱਖ ਲਾ ਰਿਹਾ ਜੋ ਕਿ ਸਾਨੂੰ ਬਿਲਕੁਲ ਬਰਦਾਸ਼ਤ ਨਹੀਂ। ਇਹ ਰੁੱਖ ਜਿਹੜੇ ਨੇ ਫੇਰ ਵੱਡੇ ਹੋਣਗੇ, ਲੱਗ ਕੇ ਬੰਨ ਫਿਰ ਟੁੱਟੇ ਕਰੇਗਾ। ਬੱਲੇ ਵੀ ਨੌਜਵਾਨੋ, ਸੋ ਅਸੀਂ ਕੋਈ ਵਾਤਾਵਰਨ ਦੋਖੀ ਨਹੀਂ, ਅਸੀਂ ਆਪਣਾ ਇਲਾਕਾ ਬਚਾਉਣ ਵਾਸਤੇ ਲੜਾਈ ਲੜਦੇ ਪਏ ਹਾਂ। ਬੀਕੇਯੂ ਆਜ਼ਾਦ ਇਹਦਾ ਬਿਲਕੁਲ ਵਿਰੋਧ ਕਰਦੀ ਹੈ ਵੀ ਇੱਕ ਡੱਕਾ ਵੀ ਨਹੀਂ ਲੱਗਣ ਦਿੰਦੇ। ਹਰ ਰੋਜ਼ ਲੇਬਰ ਆਉਂਦੀ ਹੈ ਇੱਥੇ ਤੇ ਅਸੀਂ ਉਹਦਾ ਵਿਰੋਧ ਕਰਕੇ ਉਹਨਾਂ ਨੂੰ ਭੇਜਨੇ ਆ। ਆ ਵੇਖਦੇ ਆ, ਮੈਨੂੰ ਲੱਗਦਾ ਅੱਜ ਫੇਰ ਲੇਬਰ ਆਈ ਹੋਈ ਹੈ ਨਾ, ਪਤਾ ਕਰਨੇ ਆ ਜੀਰੀ ਵਾਲੇ ਨੇ ਕਿ ਕੌਣ ਨੇ। ਸੋ ਤੁਸੀਂ ਕਾਫਲਾ ਵੇਖ ਸਕਦੇ ਹੋ।
ਕਾਫਲਾ ਵੇਖੋ ਅੱਜ। ਖਨੌਰੀ ਹੈਡ ਤੇ ਪਹੁੰਚ ਗਏ ਆ ਇੱਥੇ। ਆ ਇੱਧਰ ਨਹਿਰ ਏ, ਆਹ ਨਹਿਰ ਦੇ ਥੱਲੇ ਉਹਨੇ ਘੱਗਰ ਲੰਘਦਾ। ਇੱਥੋਂ ਜਿਹੜਾ ਹੈ ਚੌਦਾਂ ਹਜ਼ਾਰ ਕਿਊਸਿਕ ਪਾਣੀ ਲੰਘਣ ਦੀ ਸਮਰੱਥਾ ਹੈ, ਪਰ ਜਿਹੜਾ ਬੰਨ ਸਰਕਾਰ ਨੇ ਸਾਨੂੰ ਬੰਨ ਕੇ ਦਿੱਤਾ ਹੈ, ਉਹ ਉਹਨਾਂ ਕਿਹਾ ਵੀ ਪੱਚੀ ਹਜ਼ਾਰ ਕਿਊਸਿਕ ਇੱਥੋਂ ਪਾਣੀ ਲੰਘ ਸਕਦਾ ਹੈ। ਪਰ ਦੋ ਹਜ਼ਾਰ ਤੇਈ ਦੀ ਗੱਲ ਦੱਸ ਦਈਏ, ਦੋ ਹਜ਼ਾਰ ਤੇਈ ਦੇ ਵਿੱਚ ਵੱਡਾ ਫਲੱਡ ਆਇਆ ਸੀ ਤੇ ਜਿਹੜਾ ਇਹਨਾਂ ਦਾ ਪੱਚੀ ਹਜ਼ਾਰ ਕਿਊਸਿਕ ਦਾ ਪਾਣੀ ਦਾ ਅੰਦਾਜ਼ਾ ਸੀ, ਉਹ ਵੀ ਝੂਠਾ ਪੈ ਗਿਆ ਤੇ ਆ ਜਿਹੜਾ ਸਾਰਾ ਬੰਨ ਇੱਥੋਂ ਟੁੱਟ ਗਿਆ ਸੀ। ਆ ਵੇਖੋ, ਇਹ ਜਿਹੜੇ ਨੇ ਆ ਸਾਰੇ ਬੂਟੇ ਘੱਗਰ ਦੇ ਵਿੱਚ ਆ ਜਿਹੜਾ ਪਹਿਲਾ ਸਟੈਪ ਇਹਦੇ ਉੱਤੇ ਲੱਗੇ ਹੋਏ ਨੇ। ਇਹ ਜਦੋਂ ਫੁੱਲ ਘੱਗਰ ਭਰ ਜਾਂਦਾ ਹੈ, ਇੱਥੋਂ ਸਾਰਾ ਹੀ ਵਹਾਅ ਤੋੜ ਤੱਕ ਮੰਡਵੀ ਲਾ ਲਓ, ਇੱਥੋਂ ਚਾਂਦੂ ਥੇੜੀ, ਬੋਪਰ, ਬਨਾਰਸੀ, ਅੱਗੇ ਮਕੋੜ ਸਾਹਿਬ ਨੂੰ ਲੰਘਦਾ ਹੈ ਇਹਨਾਂ ਪਿੰਡਾਂ ਨੂੰ। ਤੇ ਇਹ ਜੇ ਸਾਰਾ ਹੀ ਘੱਗਰ ਦਾ ਏਰੀਆ ਏ, ਜਦੋਂ ਇਹਦੇ ਵਿੱਚ ਰੁੱਖ ਲੱਗਣਗੇ ਤੇ ਆਪਣੇ ਆਪ ਜਦੋਂ ਇਹ ਵੱਡੇ ਹੋ ਗਏ, ਵੇਖੋ ਕਿੰਨੀ ਕੁ ਵਿੱਥ ਇਹਨਾਂ ਦੀ ਆ। ਸਾਰੇ ਬੂਟੇ ਪ੍ਰਸ਼ਾਸਨ ਨੇ ਲਗਾਏ ਨੇ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਆ ਕੇ ਵਿਰੋਧ ਕੀਤਾ, ਅੱਗੇ ਸਾਰੇ ਹੀ ਰੋਕ ਦਿੱਤੇ ਨੇ, ਕੋਈ ਨਹੀਂ ਲੱਗਣ ਦਿੱਤਾ। ਤੇ ਅਸੀਂ ਇੱਕ ਹੋਰ ਵੀ ਗੱਲ ਕੀਤੀ ਸੀ ਸਾਡੀ ਵੀ ਚੱਲ ਜੇ ਤੁਸੀਂ ਲਾਣੇ ਹੀ ਨੇ ਬੂਟੇ, ਇੱਥੇ ਬਾਹਰਲੇ ਪਾਸੇ ਲਾ ਦਿਓ, ਦੋਵਾਂ ਪਾਸੇ ਲਾ ਦਿਓ, ਬਾਹਰਲੇ ਪਾਸੇ ਲਾ ਦਿਓ। ਆਹ ਸਾਰਾ ਹੀ ਬੰਨ ਇੱਧਰ ਵਿਹਲਾ ਹੈ, ਇੱਧਰ ਲਾ ਦਿਓ। ਪਰ ਇਹਨਾਂ ਨੇ ਸਾਡੀ ਨਹੀਂ ਮੰਨੀ। ਹੁਣ ਜਥੇਬੰਦੀ ਦਾ ਫੈਸਲਾ ਵੀ ਅਸੀਂ ਇੱਕ ਵੀ ਬੂਟਾ ਨਹੀਂ ਲੱਗਣ ਦੇਣਾ ਇੱਥੇ ਵਿੱਚ। ਅਸੀਂ ਸਿਰਫ ਇਹ ਜਿਹੜੀ ਜ਼ਮੀਨ ਹੈ ਕਿਸਾਨਾਂ ਨੇ ਪਾਣੀ ਲੰਘਣ ਵਾਸਤੇ ਦਿੱਤੀ ਸੀ, ਨਾ ਕਿ ਦਰਖਤ ਲਾਉਣ ਵਾਸਤੇ। ਆ ਪਰਾਂ ਘੱਗਰ ਏ, ਥੋੜਾ ਥੋੜਾ ਪਾਣੀ ਚੱਲ ਰਿਹਾ ਅਜੇ। ਇਹ ਵੇਖ ਸਕਦੇ ਹੋ, ਅੱਜ ਬਹੁਤ ਤਕੜਾ ਕਾਫਲਾ ਹੈ ਆਪਣਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ। ਵੱਡੇ ਕਾਫਲੇ ਦੇ ਰੂਪ 'ਚ ਚੱਲੇ ਸਾਂ ਅੱਜ, ਤਾਂ ਜੋ ਸਾਰੇ ਪਿੰਡਾਂ ਨੂੰ ਜਾਗਰੂਕ ਕਰ ਸਕੀਏ ਵੀ ਆਪਾਂ ਸਭ ਨੇ ਰਲ ਕੇ ਇਸ ਚੀਜ਼ ਦਾ ਵਿਰੋਧ ਕਰਨਾ ਹੈ। ਜੋ ਵੀ ਇਸ ਲਾਈਵ ਨੂੰ ਦੇਖ ਰਹੇ ਹੋ, ਸ਼ੇਅਰ ਕਰ ਦਿਓ ਤਾਂ ਜੋ ਸਾਰੇ ਇਲਾਕੇ ਨੂੰ ਪਤਾ ਲੱਗ ਸਕੇ।
ਸ਼ਾਬਾਸ਼, ਸ਼ਾਬਾਸ਼।
ਅੱਗੇ ਮਿਲਦੇ ਹਾਂ ਜੀ ਫਿਰ ਦੁਬਾਰੇ ਅਗਲੇ ਪਿੰਡਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।